ਕਿਸਾਨ ਭਰਾਵੋ, ਇੱਥੇ ਤੁਹਾਡਾ ਕੋਈ ਮਾਈ ਬਾਪ ਨਹੀਂ, ਤੁਹਾਡਾ ਕਿਸੇ ਨੇ ਨਹੀਂ ਸੋਚਣਾ, ਤੁਸੀਂ ਆਪਣਾ ਆਪ ਸੋਚਣਾ। ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਕਿਸੇ ਮਿੱਤਰ ਪਿਆਰੇ ਦੇ ਕੋਈ ਪ੍ਰਾਈਵੇਟ ਬੀਜ ਲੱਗਿਆ ਹੈਗਾ, ਕੋਈ ਵੀ ਕਿਸੇ ਵੀ ਤਰੀਕੇ ਦਾ, ਜਿਹਨੂੰ ਫਿਜੀ ਵਾਇਰਸ ਦੀ ਪ੍ਰੋਬਲਮ ਬੌਣੇ ਵਾਇਰਸ ਦੀ ਹੈ ਨਹੀਂ ਗੀ, ਉਹ ਬੀਜ ਸਿਲੈਕਟ ਕਰ ਲਓ ਅਗਲੇ ਸਾਲ ਵਾਸਤੇ। ਕਿਉਂਕਿ ਦੇਖੋ, ਪੀ ਆਰ ਇੱਕ ਸੌ ਛੱਬੀ ਸੀ, ਲੇਟ ਲੱਗਦੀ ਸੀ, ਬੌਣੇ ਵਾਇਰਸ ਦੀ ਪ੍ਰੋਬਲਮ ਨਹੀਂ ਆਉਂਦੀ ਸੀ, ਉਹ ਕਿਤੇ ਨਾ ਕਿਤੇ ਦਾਣੇ ਦੀ ਕੁੱਟ ਕਰਕੇ ਬਦਨਾਮ ਕਰ ਦਿੱਤੀ ਗਈ, ਕਿਸਾਨ ਭਰਾਵਾਂ ਨੇ ਉਹਦੇ ਤੋਂ ਮੁੱਖ ਮੋੜ ਲਿਆ। ਹਾਈਬ੍ਰਿਡ ਕਿਸਮਾਂ ਸੀਆਂ, ਘੱਟ ਟਾਈਮ ਖਾਂਦੀਆਂ ਸੀ, ਘੱਟ ਖਾਦ ਖੁਰਾਕ, ਪੀ ਆਰ ਇੱਕ ਸੌ ਛੱਬੀ ਵਾਂਗੂ ਘੱਟ ਟਾਈਮ ਘੱਟ ਪਾਣੀ ਖਾਂਦੀਆਂ ਸੀ, ਚੰਗਾ ਝਾੜ ਦਿੰਦੀਆਂ ਸੀ, ਉਹ ਬੈਨ ਦੇ ਦਬਾਅ ਹੇਠ ਚੱਲ ਰਹੀਆਂ ਨੇ। ਲੰਮੇ ਟਾਈਮ ਵਾਲੀਆਂ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਆਪ ਛੱਡਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਪਾਣੀ ਤੇ ਆਪਾਂ ਕਹਿ ਲਈਏ ਕਿ ਟਾਈਮ ਜ਼ਿਆਦਾ ਲੈਂਦੀਆਂ ਨੇ। ਰਹਿ ਗਈਆਂ ਸੀ ਮੀਡੀਅਮ ਟਾਈਮ ਵਾਲੀਆਂ, ਉਹ ਇਸ ਵਾਰ ਫਿਜੀ ਵਾਇਰਸ ਦੇ ਜਿਹੜਾ ਚੁੰਗਲ ਦੇ ਵਿੱਚ ਆ ਗਈਆਂ, ਉੱਥੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ, ਤੁਸੀਂ ਦੇਖ ਸਕਦੇ ਹੋਗੇ ਕਾਫੀ ਸਾਰੇ ਵੱਡੇ ਪੱਧਰ ਤੇ। ਭਾਵੇਂ ਇਹ ਬੀਜ ਦਾ ਕੋਈ ਚੱਕਰ ਨਹੀਂ ਹੈਗਾ, ਪਰ ਜਿਹੜੇ ਬੀਜਾਂ ਨੂੰ ਨਹੀਂ ਆਇਆ ਤੁਸੀਂ ਉਹਨਾਂ ਨੂੰ ਪ੍ਰਾਇੋਰਟੀ ਦਿਓ, ਕਿਉਂਕਿ ਜਦੋਂ ਅੱਜ ਤੱਕ ਕਿਸੇ ਸੰਸਥਾ ਤੋਂ ਵੀਹ ਬਾਈ ਸਾਲ ਹੋ ਗਏ ਇਹਦਾ ਕੋਈ ਹੱਲ ਨਹੀਂ ਲੱਭਿਆ ਗਿਆ, ਇਹਦਾ ਆਉਣ ਦਾ ਕਾਰਨ ਨਹੀਂ ਲੱਭਿਆ ਗਿਆ, ਇਹਦਾ ਕੋਈ ਬੀਜ ਦਾ ਕੋਈ ਹੱਲ ਨਹੀਂ ਕੀਤਾ ਗਿਆ, ਤਾਂ ਕਦੇ ਵੀ ਨਾ ਸੋਚੋ ਕਿ ਅਗਲੇ ਸਾਲ ਵੀ ਇਹਦਾ ਕੋਈ ਹੱਲ ਹੋ ਜਾਊਗਾ। ਤੁਸੀਂ ਆਪਣਾ ਬੀਜ ਆਪੇ ਲੱਭਣ ਦੀ ਕੋਸ਼ਿਸ਼ ਕਰਿਓ, ਕਿਸੇ ਵੱਲ ਦੇਖਣ ਦੀ ਬਾਹਲੀ ਕੋਸ਼ਿਸ਼ ਨਾ ਕਰਿਓ।